ਇਸ ਵੇਲੇ ਦੀ ਵੱਡੀ ਖਬਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ Giani Raghbir Singh ਹੋਰਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੰਥਕ ਸਿਆਸਤ ਇਹਨੇ ਦਿਨੀ ਪੂਰੀ ਤਰੀਕੇ ਗਰਮਾਈ ਹੋਈ ਹੈ, ਜਿੱਥੇ ਵੱਖ-ਵੱਖ ਆਗੂਆਂ ਦੇ ਵੱਲੋਂ ਕਈ ਤਰੀਕੇ ਦੀਆਂ ਪ੍ਰਤੀਕਿਰਿਆਵਾਂ ਦਿੱਤੀਆਂ ਜਾ ਰਹੀਆਂ ਨੇ ਤੇ ਸਭ ਦੇ ਦਰਮਿਆਨ ਸ਼੍ਰੋਮਣੀ akali dal ਦੀ ਭਰਤੀ ਕਮੇਟੀ ਨੂੰ ਲੈ ਕੇ ਇੱਕ ਵਿਵਾਦ ਖੜਿਆ ਹੋਇਆ ਹੈ, ਜਿਸ ਦੇ ਉੱਤੇ ਕੱਲ ਜਥੇਦਾਰ Giani Raghbir Singh ਹੋਰਾਂ ਦੇ ਵੱਲੋਂ ਸਪਸ਼ਟ ਸਟੈਂਡ ਆਪਣਾ ਸਾਂਝਾ ਕੀਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੀ ਭਰਤੀ ਹੋ ਰਹੀ ਹੈ ਇੱਕ ਬੋਗਸ ਹੈ ਤੇ ਉੱਥੇ ਹੀ ਇਸ ਸਭ ਦੇ ਦਰਮਿਆਨ ਜਦੋਂ ਪੱਤਰਕਾਰਾਂ ਦੇ ਵੱਲੋਂ ਜਥੇਦਾਰ Giani Raghbir Singh ਨੂੰ ਇਹ ਪੁੱਛਿਆ ਗਿਆ ਕਿ ਤੁਹਾਡੇ ਉੱਤੇ ਐਕਸ਼ਨ ਲੈਣ ਦੀ ਤਿਆਰੀ ਦੇ ਵਿੱਚ ਐਸਜੀਪੀਸੀ ਦੇ ਵੱਲੋਂ ਕਿਸੇ ਵੀ ਸਮੇਂ ਤੁਹਾਨੂੰ ਹਟਾਇਆ ਜਾ ਸਕਦਾ ਹੈ, ਤਾਂ Giani Raghbir Singh ਕਹਿੰਦੇ ਨਜ਼ਰ ਆਏ ਕਿ ਮੇਰੇ ਵੱਲੋਂ ਬੈਗ ਪੈਕ ਕਰ ਲਿਆ ਗਿਆ ਹੈ, ਜਦੋਂ ਹੁਕਮ ਆ ਜਾਣਗੇ ਮੈਂ ਬਾਹਰ ਆ ਜਾਊਂਗਾ। ਤਾਂ ਇਸ ਸਭ ਤੋਂ ਬਾਅਦ ਹੁਣ ਪੰਥਕ ਸਿਆਸਤ ਦੇ ਵਿੱਚ ਇੱਕ ਨਵਾਂ ਭੂਚਾਲ ਆਇਆ ਹੋਇਆ ਹੈ, ਜਿੱਥੇ ਸ਼੍ਰੋਮਣੀ akali dal ਦੇ ਕਈ ਆਗੂ ਲਗਾਤਾਰ ਇਹ ਕਹਿ ਰਹੇ ਨੇ ਕਿ ਜਥੇਦਾਰ ਸਿੰਘ ਸਾਹਿਬਾਨ ਆਪਣੇ ਬਿਆਨਾਂ ਤੋਂ ਮੁੱਕਰੇ ਨੇ ਤੇ ਉੱਥੇ ਹੀ ਹੁਣ ਜਥੇਦਾਰ Giani Raghbir Singh ਹੋਰਾਂ ਨੂੰ Nihang Singh Jathebandi ਦਾ ਸਮਰਥਨ ਮਿਲਿਆ ਹੈ। ਜੀ ਹਾਂ, ਵੱਡੀ Nihang Singh Jathebandi Giani Raghbir Singh ਦੇ ਹੱਕ ਦੇ ਵਿੱਚ ਆਣ ਖੜੀ ਹੈ। ਬਿਲਕੁਲ ਠੀਕ ਸੁਣਿਆ ਤੁਸੀਂ, Nihang Singh Jathebandi 96 ਕਰੋੜੀ ਬੁੱਢਾ ਦਲ ਨਿਹੰਗ ਸਿੰਘ ਜਿਹੜੇ ਨੇ ਉਹ ਹੁਣ Giani Raghbir Singh ਦੇ ਹੱਕ ਦੇ ਵਿੱਚ ਆਏ ਨੇ। ਉਹਨਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਅਸੀਂ ਖੜੇ ਹਾਂ, ਅਸੀਂ ਦੇਖਦੇ ਹਾਂ ਕਿਹੜਾ ਬੰਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir Singh ਹੋਰਾਂ ਨੂੰ ਹਟਾਉਂਦਾ ਹੈ। ਬਾਬਾ ਬਲਬੀਰ ਸਿੰਘ ਜਿਹੜੇ 96 ਕਰੋੜੀ ਬੁੱਢਾ ਦਲ ਦੇ ਮੁਖੀ ਨੇ, ਉਹਨਾਂ ਦੇ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਹਮਾਇਤ ਜਿਹੜੀ ਉਹ ਦਿੱਤੀ ਗਈ ਹੈ ਜਥੇਦਾਰ Giani Raghbir Singh ਹੋਰਾਂ ਨੂੰ। ਉਹਨਾਂ ਨੇ ਕਿਹਾ ਕਿ ਅਸੀਂ ਸਖਤ ਸ਼ਬਦਾਂ ਦੇ ਵਿੱਚ ਜਿਹੜਾ ਇਹ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਕਿ ਜੋ ਬੀਤੇ ਦਿਨ ਇਲਜ਼ਾਮ Giani Raghbir Singh ਹੋਰਾਂ ਦੇ ਉੱਤੇ ਲਗਾਏ ਗਏ, ਜੋ ਉਹਨਾਂ ਨੂੰ ਹਟਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜਦੋਂ ਵੀ ਜਥੇਦਾਰ ਸਿੰਘ ਸਾਹਿਬਾਨ ਨੂੰ ਲੋੜ ਪੈਂਦੀ ਹੈ ਤਾਂ ਸਾਨੂੰ ਅੱਧੀ ਰਾਤ ਨੂੰ ਵੀ ਆਵਾਜ਼ ਮਾਰਨਗੇ। ਪੂਰਾ ਖਾਲਸਾ ਪੰਥ Giani Raghbir Singh ਉਹਨਾਂ ਦੇ ਨਾਲ ਖੜਾ ਹੈ। ਜਿਸ ਤੋਂ ਬਾਅਦ ਹੁਣ ਪੰਥਕ ਸਿਆਸਤ ਇੱਕ ਨਵਾਂ ਮੋੜ ਲੈਂਦੀ ਦਿਖਾਈ ਦੇ ਰਹੀ ਹੈ। ਤੁਹਾਨੂੰ ਦੱਸ ਦਈਏ ਕਿ 2 ਦਸੰਬਰ ਦੀ ਕਾਰਵਾਈ ਤੋਂ ਬਾਅਦ ਜਿਸ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਅਕਾਲੀ ਆਗੂਆਂ ਨੂੰ ਕਈ ਤਰੀਕੇ ਦੀਆਂ ਸਜ਼ਾਵਾਂ ਸੁਣਾਈਆਂ ਗਈਆਂ, ਤਾਂ ਉਸ ਤੋਂ ਬਾਅਦ ਲਗਾਤਾਰ ਪੰਥਕ ਸਿਆਸਤ ਦੇ ਵਿੱਚ ਭੂਚਾਲ ਜਾਰੀ ਹੈ। ਇੱਕ ਤੋਂ ਬਾਅਦ ਇੱਕ ਕਾਰਵਾਈਆਂ ਹੋ ਰਹੀਆਂ ਨੇ, ਜਿੱਥੇ ਸਭ ਤੋਂ ਪਹਿਲਾਂ ਨਰਾਇਣ ਸਿੰਘ ਚੌੜਾ, ਜਿਸ ਦੇ ਵੱਲੋਂ sukhbir badal ਦੇ ਉੱਤੇ ਗੋਲੀ ਚਲਾਈ ਗਈ ਸੀ, ਤਾਂ ਉਸ ਨੂੰ ਪੰਥ ਚੋਂ ਛੇਕਣ ਦੇ ਲਈ ਜਦੋਂ ਐਸਜੀਪੀਸੀ ਮਤਾ ਪਾਉਂਦੀ ਹੈ ਤਾਂ ਸਭ ਤੋਂ ਪਹਿਲਾਂ ਵਿਵਾਦ ਉਦੋਂ ਸ਼ੁਰੂ ਹੁੰਦਾ ਹੈ ਤੇ ਉਸ ਤੋਂ ਬਾਅਦ ਐਸਜੀਪੀਸੀ ਦੇ ਵੱਲੋਂ ਉਹ ਮਤਾ ਵਾਪਸ ਲੈ ਲਿਆ ਜਾਂਦਾ ਹੈ। ਤਾਂ ਇਹ ਸਭ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਇਲਜ਼ਾਮ ਲੱਗਦੇ ਨੇ ਤੇ ਇਲਜ਼ਾਮਾਂ ਦੀ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਇੱਕ 3 ਮੈਂਬਰੀ ਕਮੇਟੀ ਬਣਾਈ ਜਾਂਦੀ ਹੈ ਤੇ ਰਿਪੋਰਟ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਕਰ ਦਿੱਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਵੀ ਪੂਰਾ ਵਿਵਾਦ ਸ਼ੁਰੂ ਹੁੰਦਾ ਹੈ। ਕੁਝ ਧਿਰਾਂ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਖੜੀਆਂ ਹੁੰਦੀਆਂ ਨੇ, ਕੁਝ ਧਿਰਾਂ ਉਹਨਾਂ ਦੇ ਵਿਰੁੱਧ ਖੜੀਆਂ ਹੁੰਦੀਆਂ ਨੇ ਤੇ ਸਭ ਤੋਂ ਬਾਅਦ ਇੱਕ ਸਵਾਲ ਜਿਹੜਾ ਹੈ ਜਥੇਦਾਰ Giani Raghbir Singh ਤੇ ਖੜਾ ਹੁੰਦਾ ਹੈ ਕਿ ਉਹ ਇਸ ਸਭ ਦੇ ਦਰਮਿਆਨ ਚੁੱਪ ਕਿਉਂ ਨੇ। ਉਹਨਾਂ ਦੇ ਵੱਲੋਂ ਪਹਿਲਾਂ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਬਣਾਈ ਗਈ ਕਮੇਟੀ ਨੂੰ ਬੋਗਸ ਕਮੇਟੀ ਕਰਾਰ ਦਿੱਤਾ ਗਿਆ ਸੀ ਤੇ ਲਗਾਤਾਰ 7 ਮੈਂਬਰੀ ਕਮੇਟੀ ਜਿਸ ਦੇ ਵੱਲੋਂ akali dal ਦੇ ਵਿੱਚ ਭਰਤੀ ਕੀਤੀ ਜਾਣੀ ਸੀ, ਤਾਂ ਉਸ ਕਮੇਟੀ ਤੋਂ ਬਿਨਾਂ ਪੁੱਛੇ akali dal ਦੇ ਵਿੱਚ ਭਰਤੀਆਂ ਕੀਤੀਆਂ ਗਈਆਂ। akali dal ਦਾ ਕਹਿਣਾ ਹੈ ਕਿ 33 ਲੱਖ ਲੋਕਾਂ ਨੂੰ ਭਰਤੀ ਕਰ ਲਿਆ ਗਿਆ ਤੇ ਉਸ ਤੋਂ ਬਾਅਦ ਜਦੋਂ ਸਿੰਘ ਸਾਹਿਬਾਨ ਦੇ ਵੱਲੋਂ ਕੱਲ੍ਹ ਇਹ ਬਿਆਨ ਦਿੱਤਾ ਗਿਆ ਕਿ ਪੂਰੇ ਤਰੀਕੇ ਬੋਗਸ ਹੈ ਭਰਤੀ, ਤੇ ਜਦੋਂ ਪੱਤਰਕਾਰਾਂ ਦੇ ਵੱਲੋਂ ਇਹ ਪੁੱਛਿਆ ਗਿਆ ਕਿ ਤੁਹਾਨੂੰ ਵੀ ਹਟਾਉਣ ਦੀਆਂ ਕਾਰਵਾਈਆਂ ਆਰੰਭੀਆਂ ਗਈਆਂ ਨੇ, ਕਿਸੇ ਸਮੇਂ ਵੀ ਤੁਹਾਨੂੰ ਹਟਾ ਸਕਦੇ ਨੇ, ਤਾਂ ਜਥੇਦਾਰ ਸਾਹਿਬਾਨ ਕਹਿੰਦੇ ਨਜ਼ਰ ਆਏ ਕਿ ਮੈਨੂੰ ਕੋਈ ਫਿਕਰ ਨਹੀਂ, ਮੇਰਾ ਬੈਕਪੈਕ ਹੈ, ਮੈਂ ਕਿਸੇ ਸਮੇਂ ਵੀ ਹੁਕਮ ਹੋਣਗੇ ਮੈਂ ਇੱਥੋਂ ਨਿਕਲ ਜਾਵਾਂਗਾ। ਤਾਂ ਉਸ ਤੋਂ ਬਾਅਦ ਹੁਣ Nihang Singh Jathebandi ਦਾ ਸਾਥ ਮਿਲਿਆ ਹੈ Giani Raghbir Singh ਨੂੰ। ਤੁਹਾਨੂੰ ਦੱਸ ਦਈਏ ਕਿ 96 ਕਰੋੜੀ ਬੁੱਢਾ ਦਲ ਦੇ ਮੁਖੀ ਜਿਹੜੇ ਨੇ ਬਾਬਾ ਬਲਬੀਰ ਸਿੰਘ, ਉਹਨਾਂ ਦੇ ਵੱਲੋਂ ਹਮਾਇਤ ਦੇ ਵਿੱਚ ਆਣ ਕੇ ਖੜਿਆ ਗਿਆ ਹੈ ਜਥੇਦਾਰ Giani Raghbir Singh ਦੇ। ਉਹਨਾਂ ਨੇ ਕਿਹਾ ਕਿ ਇਸੇ ਤਰੀਕੇ ਦੇ ਨਾਲ ਸਖਤ ਹੁਕਮ ਤੇ ਸਖਤ ਫੈਸਲੇ ਜਥੇਦਾਰ ਲੈਣ, ਅਸੀਂ ਨਾਲ ਖੜ੍ਹੇ ਹਾਂ, ਦੇਖਦੇ ਹਾਂ ਕੌਣ ਕੀ ਕਰਦਾ ਹੈ। ਤੇ ਨਾਲ ਦੀ ਨਾਲ ਉਹਨਾਂ ਨੇ ਸਖਤ ਚੇਤਾਵਨੀ ਉਹਨਾਂ ਲੋਕਾਂ ਨੂੰ ਵੀ ਦਿੱਤੀ ਹੈ, ਕਹਿ ਕੇ ਜੇਕਰ Giani Raghbir Singh ਨੂੰ ਅਹੁਦੇ ਤੋਂ ਹਟਾਇਆ ਗਿਆ ਜਾਂ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹ ਚੰਗਾ ਨਹੀਂ ਹੋਏਗਾ। ਇਸ ਦੇ ਨਾਲ ਹੀ ਉਹਨਾਂ ਨੇ Giani Raghbir Singh ਨੂੰ ਅਪੀਲ ਕੀਤੀ ਹੈ ਕਿ ਤੁਸੀਂ ਸਾਨੂੰ ਸੇਵਾ ਲਗਾਓ, ਹੁਕਮ ਸੁਣਾਓ, ਅਸੀਂ ਤੁਹਾਡੇ ਨਾਲ ਅੱਧੀ ਰਾਤ ਨੂੰ ਵੀ ਆਣ ਖੜਾਂਗੇ, ਪੂਰਾ ਪੰਥ ਤੁਹਾਡੇ ਨਾਲ ਹੈ, ਤੁਸੀਂ ਆਪਣਾ ਸਖਤ ਰੁਖ ਅਖਤਿਆਰ ਕਰੋ, ਸਖਤ ਹੁਕਮ ਜਿਹੜੇ ਨੇ ਉਹ ਸੁਣਾਓ। ਤੇ ਉਸ ਤੋਂ ਬਾਅਦ ਤੁਹਾਨੂੰ ਇਹ ਵੀ ਜ਼ਿਕਰਯੋਗ ਹੈ ਕਿ ਜਦੋਂ ਨਾਂਦੇੜ ਸਾਹਿਬ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਜਾਂਦਾ ਤਾਂ ਉਸ ਸਮੇਂ ਵੀ ਬਾਬਾ ਬਲਬੀਰ ਜਿਹੜੇ ਨੇ ਉਹ ਸਟੇਜ ਦੇ ਉੱਤੋਂ ਜਥੇਦਾਰ ਦਾ ਹੌਸਲਾ ਵਧਾਉਂਦੇ ਹੋਏ ਨਜ਼ਰ ਆਏ ਸੀ ਤੇ ਨਾਲ ਦੀ ਨਾਲ ਚੇਤਾਵਨੀ ਵੀ ਬਾਬਾ ਬਲਬੀਰ ਸਿੰਘ ਹੋਰਾਂ ਦੇ ਵੱਲੋਂ ਦਿੱਤੀ ਗਈ ਸੀ ਕਿ ਜਥੇਦਾਰ ਸਾਹਿਬਾਨ ਨੇ ਬਹੁਤ ਵਧੀਆ ਫੈਸਲਾ 2 ਦਸੰਬਰ ਨੂੰ ਲਿਆ ਹੈ ਕਿ ਜੇਕਰ ਹੁਣ ਜਥੇਦਾਰ ਸਾਹਿਬਾਨ ਆਪਣੇ ਫੈਸਲੇ ਤੋਂ ਮੁੱਕਰਦੇ ਨੇ ਜਾਂ ਫਿਰ ਅਸਤੀਫਾ ਦੇ ਦਿੰਦੇ ਨੇ ਤਾਂ ਉਹਨਾਂ ਨੂੰ ਅਸਤੀਫਾ ਵੀ ਨਹੀਂ ਦੇਣ ਦੇਵਾਂਗੇ। ਤਾਂ ਇਹ ਹੁਕਮ ਜਿਹੜੇ ਨੇ ਫਰਮਾਏ ਗਏ ਸੀਗੇ ਬਾਬਾ ਬਲਬੀਰ ਜਿਹੜੇ 96 ਕਰੋੜੀ ਬੁੱਢਾ ਦਲ ਦੇ ਮੁਖੀ ਨੇ, ਉਹਨਾਂ ਨੇ ਕਿਹਾ ਕਿ ਹੁਣ ਜਥੇਦਾਰ ਸਾਹਿਬਾਨ ਅਕਾਲੀ ਫੂਲਾ ਸਿੰਘ ਜਥੇਦਾਰ ਸਾਹਿਬ ਦਾ ਰੂਪ ਅਖਤਿਆਰ ਕਰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਇਹ ਵੀ ਦੱਸਣਾ ਲਾਜ਼ਮੀ ਹੈ ਕਿ 96 ਕਰੋੜੀ ਬੁੱਢਾ ਦਲ ਦੇ ਹੀ ਆਗੂ ਸਨ ਜਥੇਦਾਰ ਫੂਲਾ ਸਿੰਘ। ਤਾਂ ਇੱਕ ਵਾਰੀ ਫਿਰ ਤੋਂ ਜਥੇਦਾਰ ਸਿੰਘ ਸਾਹਿਬਾਨ Giani Raghbir Singh ਹੋਰਾਂ ਨੂੰ ਦੇਖ ਕੇ ਲੋਕਾਂ ਦੇ ਦਿਲਾਂ ਦੇ ਵਿੱਚ ਆਸ ਜਾਗੀ ਹੈ ਕਿ ਜਥੇਦਾਰ ਫੂਲਾ ਸਿੰਘ ਵਰਗਾ ਹੁਕਮ ਜਿਹੜਾ ਉਹ ਜ਼ਰੂਰ ਇਸ ਵੇਲੇ sriakaltakhtsahib ਦੇ ਮੌਜੂਦਾ ਜਥੇਦਾਰ Giani Raghbir Singh ਹੋਰੀਂ ਸੁਣਾ ਰਹੇ ਨੇ। ਤਾਂ Giani Raghbir Singh ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਦੇ ਹੋਏ 96 ਕਰੋੜੀ ਬੁੱਢਾ ਦਲ ਦੇ ਮੁਖੀ ਨਿਹੰਗ ਸਿੰਘ ਬਾਬਾ ਬਲਬੀਰ ਸਿੰਘ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਉਹਨਾਂ ਦੀ ਵੀ ਜਿਹੜੀ ਪ੍ਰਤੀਕਿਰਿਆ ਸੁਣ ਲੈਂਦੇ ਹਾਂ।
ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸੰਤਾਂ ਮਹਾਂਪੁਰਸ਼ਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੰਘ ਸਾਹਿਬ ਜਥੇਦਾਰ Giani Raghbir Singh ji, ਜਥੇਦਾਰ sriakaltakhtsahib, ਜਿਨ੍ਹਾਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਜੋ ਸਾਡੀ ਮਾਣ ਮਰਿਆਦਾ ਹੈ, ਸ੍ਰੀ ਅਕਾਲ ਤਖਤ ਸਾਹਿਬ, ਅਕਾਲ ਤਖਤ ਸਾਹਿਬ ਮਹਾਨ ਹੈ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਗੁਰੂ ਸਾਹਿਬ ਦੀ ਅਪਾਰ ਕਿਰਪਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਾਜਿਆ ਨਵਾਜਿਆ ਉਹ ਸ੍ਰੀ ਅਕਾਲ ਤਖਤ ਸਾਹਿਬ, ਜਿੱਥੇ ਆਪਾਂ ਜਿਨ੍ਹਾਂ ਦੀ ਸਾਰੀ ਉੱਥੋਂ ਹੀ ਆਪਾਂ ਅਰਦਾਸ ਬੇਨਤੀ ਕਰਕੇ ਸਾਰੀ ਸੇਧ ਲੈਂਦੇ ਆ। ਸਮੁੱਚਾ ਖਾਲਸਾ ਪੰਥ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਤੇ ਜਿਹੜਾ ਉਹ ਪਹਿਰਾ ਦਿੰਦਾ, ਤੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਗੱਲ ਹੈ ਜਾਂ akali dal ਦੀ ਗੱਲ ਹੈ, ਤੇ ਜਿੱਥੇ ਆਪਾਂ ਸਾਰੇ ਅਕਾਲ ਤਖਤ ਸਾਹਿਬ ਨੂੰ ਸਿਰ ਝੁਕਾਉਂਦੇ ਹਾਂ ਹਮੇਸ਼ਾ ਹੀ। ਤੇ ਮੈਂ ਬੇਨਤੀ ਕਰਦਾ, ਜੋ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹ ਜੋ ਹੁਕਮ ਕੀਤਾ, ਜਿਹੜੀ 5 ਮੈਂਬਰੀ ਕਮੇਟੀ ਹੈ ਜਾਂ 7 ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ ਕਿ ਉਹਨਾਂ ਨੇ ਜਿਹੜੀ ਹੈ ਉਹ ਚੋਣ ਕਰਨੀ ਹੈ ਤੇ ਜਿਹੜੀ ਭਰਤੀ ਕਰਨੀ ਹੈ ਨਵੀਂ, ਤੇ ਉਹਨਾਂ ਨੇ ਬਹੁਤ ਵਧੀਆ ਜਿਹੜਾ ਫੈਸਲਾ ਕੀਤਾ ਸਿੰਘ ਸਾਹਿਬ Giani Raghbir Singh ji ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਤੇ ਉਹਨਾਂ ਨੇ ਜੋ ਫੈਸਲਾ ਲਿਆ ਤੇ ਜੋ ਫੈਸਲਾ 2 ਜਿਹੜਾ ਤਰੀਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਏ ਸੀ, ਤੇ ਉਹ ਹੁਕਮਾਂ ਦੇ ਉੱਪਰ ਸਾਰਿਆਂ ਨੂੰ ਆਪਾਂ ਨੂੰ ਸਾਰੀਆਂ ਧਿਰਾਂ ਨੂੰ ਫੁੱਲ ਚੜਾਉਣੇ ਚਾਹੀਦੇ ਨੇ। ਆਪਣੇ ਨਿੱਜੀ ਲੋਭ ਲਾਲਚ ਤੋਂ ਉੱਪਰ ਉੱਠ ਕੇ, ਜਿਵੇਂ ਧੰਨ ਧੰਨ ਉਸ ਵੇਲੇ ਦੇ ਮਹਾਨ ਸ਼ਹੀਦ ਬਾਬਾ ਅਕਾਲੀ ਫੂਲਾ ਸਿੰਘ ਜੀ, ਜਿਨ੍ਹਾਂ ਦੇ ਫੈਸਲਿਆਂ ਤੇ ਖਾਲਸਾ ਪੰਥ ਅੱਜ ਵੀ ਨਾਜ਼ ਕਰਦਾ, ਤੇ ਜੇ ਅੱਜ ਸਿੰਘ ਸਾਹਿਬ Giani Raghbir Singh ਹੋਰਾਂ ਨੇ ਉਹਨਾਂ ਨੂੰ ਕੋਈ ਵੀ ਹਟਾਉਣ ਵਾਲਾ ਜਿਹੜਾ ਕੋਈ ਆਪਣੇ ਇਹੋ ਜਿਹੀ ਤਾਕਤ ਨਹੀਂ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਨੂੰ ਵੰਗਾਰੇ, ਤੇ ਆਪਾਂ ਨੂੰ ਸਾਰਿਆਂ ਨੂੰ ਸਿਰ ਝੁਕਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ, ਹੁਕਮ ਨੂੰ ਪ੍ਰਵਾਨ ਕਰਨਾ ਚਾਹੀਦਾ। ਇਹਦੇ ਵਿੱਚ ਹੀ ਸਾਰੀ ਭਲਾਈ ਹੈ। ਤੇ ਕਿਉਂਕਿ ਜੇ ਆਪਾਂ ਅਕਾਲ ਤਖਤ ਸਾਹਿਬ ਮਾਣ ਮਰਿਆਦਾ ਤੇ, ਕਿਉਂਕਿ ਮਾਣ ਮਰਿਆਦਾ ਨੂੰ ਜੇ ਆਪਾਂ ਕਾਇਮ ਰੱਖਾਂਗੇ ਤੇ ਆਪਾਂ ਸਾਰੇ ਹੀ ਕਾਇਮ ਆ, ਤੇ ਜੇ ਮਾਣ ਮਰਿਆਦਾ ਆਪਾਂ ਜੇ ਕਾਇਮ ਨਹੀਂ ਰੱਖਾਂਗੇ ਤੇ ਆਪਾਂ ਵੀ ਨਹੀਂ ਕਾਇਮ ਰਹਿ ਸਕਦੇ। ਇਸ ਕਰਕੇ ਬੇਨਤੀ ਹੈ ਸਾਰੇ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਤੇ ਉਹਦੇ ਜਿਹੜੇ ਹੁਕਮਾਂ ਤੇ ਆਪਾਂ ਸਾਰੇ ਤਖਤਾਂ ਦੇ ਜੋ ਪੰਜ ਸਿੰਘ ਸਾਹਿਬਾਂ ਨੇ ਹੁਕਮਨਾਮਾ 2 ਤਰੀਕ ਨੂੰ ਜਿਹੜੇ ਹੁਕਮ ਕੀਤੇ ਸੀ ਉਹਨਾਂ ਤੇ ਫੁੱਲ ਚੜਾਉਣੇ ਚਾਹੀਦੇ ਨੇ, ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਖਿਲਾਫ ਕਿਸੇ ਦੀ ਵੀ ਬੋਲਣ ਦੀ ਜ਼ਰੂਰਤ ਨਹੀਂ ਹੋਣੀ ਚਾਹੀਦੀ। ਤੇ ਜੇ ਅਕਾਲ ਤਖਤ ਸਾਹਿਬ ਨੂੰ ਕੋਈ ਵੀ ਅਦਲਾ ਬਦਲੀ ਦੀ ਜਥੇਦਾਰ ਦੀ ਗੱਲ ਕਰਦਾ, ਉਹ ਖਾਲਸਾ ਪੰਥ ਦੇ ਬਿਲਕੁਲ ਕਦੇ ਵੀ ਉਹ ਬਰਦਾਸ਼ਤ ਨਹੀਂ ਹੋਊਗੀ ਗੱਲਬਾਤ, ਤੇ ਨਾ ਹੀ ਖਾਲਸਾ ਪੰਥ ਜਿਹੜਾ ਜਦੋਂ ਕੋਈ ਵੀ ਇਹੋ ਜਿਹੀ ਗੱਲਬਾਤ ਕਰਦਾ, ਮਾੜੀ ਆਪਣੇ ਚੇਤਾਵਨੀ ਦਿੰਦਾ, ਤੇ ਉਹ ਹਮੇਸ਼ਾ ਜਿਹੜਾ ਮੈਂ ਬੇਨਤੀ ਕਰਦਾ ਸਮੁੱਚੀਆਂ ਹੀ ਗੁਰੂ ਦੀਆਂ ਗੁਰਸਿੱਖ ਸੰਗਤਾਂ ਨੂੰ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜੋ ਵੀ ਫੈਸਲੇ ਤੇ ਜੇ ਉਹਨਾਂ ਨੇ ਸਹੀ ਫੈਸਲੇ ਕੀਤੇ, ਆਪਾਂ ਸਾਰਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹਮੇਸ਼ਾ ਨਾਲ ਜਿਹੜੀ ਮਰਿਆਦਾ ਦੇ ਉੱਪਰ ਪਹਿਰਾ ਦੇਣਾ ਚਾਹੀਦਾ ਤੇ ਮਰਿਆਦਾ ਨੂੰ ਲਾਗੂ ਕਰਾਉਣਾ ਚਾਹੀਦਾ। ਜੇ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਜਿਵੇਂ ਜੇ ਮਹਾਰਾਜਾ ਰਣਜੀਤ ਸਿੰਘ ਨੂੰ ਹੁਕਮ ਕੀਤਾ ਸੀ, ਕੋਰੜਿਆਂ ਦੀ ਸਜ਼ਾ ਸੁਣਾਈ ਸੀ, ਤੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਜਿਹੜੇ ਹੁਕਮ ਨੂੰ ਪ੍ਰਵਾਨ ਕੀਤਾ ਸੀ, ਕੋਰੜਿਆਂ ਦੀ ਸਜ਼ਾ ਨੂੰ ਪ੍ਰਵਾਨ ਕੀਤਾ ਸੀ। ਜਿਵੇਂ ਸ਼ਹੀਦ ਅਕਾਲੀ ਫੂਲਾ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਛੇਵੇਂ ਜਥੇਦਾਰ ਸੀ, ਸ੍ਰੀ ਅਕਾਲ ਤਖਤ ਸਾਹਿਬ ਦੇ ਛੇਵੇਂ ਜਥੇਦਾਰ, ਇਹ ਸਾਰੇ ਫੈਸਲੇ ਜੇ ਆਪਾਂ ਅੱਜ ਵੀ ਸਿੰਘ ਸਾਹਿਬ Giani Raghbir Singh ਜੀ ਉਹਨਾਂ ਫੈਸਲਿਆਂ ਤੇ ਸਖਤੀ ਨਾਲ ਪਹਿਰਾ ਦਿੰਦੇ ਨੇ, ਕਾਇਮ ਰਹਿੰਦੇ ਨੇ, ਤੇ ਉਹਨਾਂ ਦਾ ਵੀ ਜਿਹੜਾ ਸਾਰੀਆਂ ਗੁਰਸਿੱਖ ਸੰਗਤਾਂ ਦੇ ਵਿੱਚ ਪੂਰਾ ਮਾਣ ਸਤਿਕਾਰ ਕਾਇਮ ਰਹੇਗਾ। Singh Sahib Giani Raghbir Singh ਜੀ ਜੇ ਫੈਸਲੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਜੋ ਲਾਗੂ ਕਰਵਾ ਰਹੇ ਨੇ, ਤੇ ਆਪਾਂ ਸਿੰਘ ਸਾਹਿਬ ਜੀ ਜਦੋਂ ਵੀ ਭਾਵੇਂ ਤੁਹਾਨੂੰ ਅੱਧੀ ਰਾਤ ਵੀ ਲੋੜ ਹੈ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਤੁਹਾਡੇ ਨਾਲ ਪੂਰਾ ਸਾਥ ਦੇਣਗੀਆਂ। ਤੇ ਜਦੋਂ ਵੀ ਕੋਈ ਤੁਸੀਂ ਢਿੱਲੇ ਪੈਂਦੇ ਹੋ ਤੇ ਸਾਨੂੰ ਵੀ ਸਾਰੀਆਂ ਗੁਰਸਿੱਖ ਸੰਗਤਾਂ ਜਿਹੜੀਆਂ ਨੇ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਵੀ, ਕਿਉਂਕਿ ਇੱਥੇ ਆਣ ਸ੍ਰੀ ਅਕਾਲ ਤਖਤ ਸਾਹਿਬ ਦੇ ਆਨ ਬਾਨ ਤੇ ਸ਼ਾਨ ਦੀ ਗੱਲ ਹੈ, ਆਪਾਂ ਸਾਰੇ ਮਰਿਆਦਾ ਤੇ ਤਗੜੇ ਹੋ ਕੇ ਪਹਿਰਾ ਦੇਣਾ ਤੇ ਕਿਸੇ ਦੀ ਵੀ ਕੋਈ ਗੱਲਬਾਤ ਹੁੰਦੀ ਹੈ, ਆਪਾਂ ਕਿਸੇ ਦੇ ਖਿਲਾਫ ਨਹੀਂ, ਨਾ ਕੋ ਬੈਰੀ ਨਾਹੇ ਬੇਗਾਨਾ, ਸਗਲ ਸੰਗ ਹਮ ਕੋ ਬਣ ਆਈ। ਜੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ, ਆਨ ਬਾਨ ਤੇ ਸ਼ਾਨ ਕਾਇਮ ਹੈ ਤੇ ਆਪਾਂ ਸਾਰੇ ਹੀ ਕਾਇਮ ਆ। ਜੇ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ akali dal ਜਾਂ ਜਿਹੜੇ ਵੀ ਹੋਰ ਕੋਈ ਆਪਣੇ ਸਾਰੇ ਉਹ ਆਪਸੀ ਜਿਹੜੇ ਨੇ ਮਿਲ ਬੈਠ ਕੇ ਉਹਨਾਂ ਨੂੰ ਗੁਰਮਤੇ ਦੇ ਨਾਲ ਸਾਰੇ ਕਾਰਜ ਕਰਨੇ ਚਾਹੀਦੇ ਨੇ। ਅਕਾਲ ਤਖਤ ਸਾਹਿਬ ਦੀ ਜਿਹੜੀ ਮਾਣ ਮਰਿਆਦਾ ਉਹਨੂੰ ਵੰਗਾਰਨਾ ਨਹੀਂ ਚਾਹੀਦਾ। ਸੋ ਗੁਰੂ ਦੀਆਂ ਲਾਡਲੀਆਂ ਫੌਜਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਦੇ ਹਮੇਸ਼ਾ ਪਹਿਲਾਂ ਵੀ ਖੜਾ ਤੇ ਅੱਗੇ ਵੀ ਪੂਰਾ ਸਾਥ ਦਿਆਂਗੇ ਤੇ ਮਾਣ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਚੜ੍ਹਦੀ ਕਲਾ ਦੇ ਨਾਲ ਲਾਗੂ ਕਰਾਉਣ ਤੋਂ ਪਿੱਛੇ ਨਹੀਂ ਹਟਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸੰਤਾਂ ਮਹਾਂਪੁਰਸ਼ਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ
ਨੇ। ਤੇ ਸਭ ਦੇ ਦਰਮਿਆਨ ਸ਼੍ਰੋਮਣੀ akali dal ਦੀ ਭਰਤੀ ਕਮੇਟੀ ਨੂੰ ਲੈ ਕੇ ਇੱਕ ਵਿਵਾਦ ਖੜਿਆ ਹੋਇਆ ਹੈ, ਜਿਸ ਦੇ ਉੱਤੇ ਕੱਲ ਜਥੇਦਾਰ Giani Raghbir Singh ਹੋਰਾਂ ਦੇ ਵੱਲੋਂ ਸਪਸ਼ਟ ਸਟੈਂਡ ਆਪਣਾ ਸਾਂਝਾ ਕੀਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੀ ਭਰਤੀ ਹੋ ਰਹੀ ਹੈ ਇੱਕ ਬੋਗਸ ਹੈ ਤੇ